ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੰਨਾ ਹੰਗਾਮਾ ਦਸ ਦਿਨ ਖੜ੍ਹਾ ਕਰਨ ਤੋਂ ਬਾਅਦ ਸਾਰੇ ਲੋਕਾਂ ਨੇ ਐਡਾ ਪ੍ਰੋਟੈਸਟ ਕੀਤਾ, ਪੂਰੀ ਦੁਨੀਆ 'ਚ ਬੇਇੱਜ਼ਤੀ ਕਰਾਈ ਸਾਰੇ ਦੇਸ਼ ਦੀ, ਸਾਰੇ ਸਿਸਟਮ ਦੇ ਉੱਤੇ ਸਵਾਲੀਆ ਚਿੰਨ੍ਹ ਖੜ੍ਹੇ ਹੋ ਗਏ ਤੇ ਸਾਰੇ ਲੋਕਾਂ ਨੇ ਬੜਾ ਮਾੜਾ ਚੰਗਾ ਬੋਲਿਆ ਇਹਨਾਂ ਦੇ ਪਾਕਿਸਤਾਨ ਦੀ ਸਰਕਾਰ ਬਾਰੇ ਤੇ ਉੱਥੋਂ ਦੀ ਫੌਜ ਬਾਰੇ ਤੇ ਮਨੀਰ ਬਾਰੇ। ਤੇ ਹੁਣ ਜਦੋਂ ਦੇਖਿਆ ਵੀ ਬਹੁਤ ਜ਼ਿਆਦਾ ਪਬਲਿਕ ਇਮਰਾਨ ਖਾਨ ਨੂੰ ਸਪੋਰਟ ਮਿਲ ਰਹੀ ਹੈ ਬਹੁਤ ਜ਼ਿਆਦਾ, ਅੱਜ ਧਾਰਾ ਇੱਕ ਸੌ ਚੁਤਾਲੀ ਵੀ ਲਾਈ ਤਾਂ ਵੀ ਲੋਕ ਨਹੀਂ ਹਟੇ, ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ ਜੇਲ੍ਹ ਦੇ ਬਾਹਰ। ਤੇ ਜਦੋਂ ਦੇਖਿਆ ਵੀ ਹੁਣ ਹੋਰ ਕੋਈ ਚਾਰਾ ਨਹੀਂ ਹੈ ਵੀ ਕਰਨਾ ਹੀ ਪੈਣਾ, ਤੇ ਸਾਰੀ ਦੁਨੀਆ 'ਚ ਬੇਇੱਜ਼ਤੀ ਕਰਾਉਣ ਤੋਂ ਬਾਅਦ ਹੁਣ ਅੱਜ ਹੁਣੇ ਹੁਣੇ ਖਬਰ ਆਈ ਹੈ ਕਿ ਉਹਨਾਂ ਨੂੰ, ਉਹਨਾਂ ਦੀ ਭੈਣ ਨੂੰ, ਵੈਸੇ ਤਿੰਨ ਭੈਣਾਂ ਨੂੰ ਅੰਦਰ ਬੁਲਾਇਆ ਗਿਆ ਤੇ ਪਰ ਗੱਲ ਸਾਹਮਣੇ ਇਹ ਆ ਰਹੀ ਹੈ ਵੀ ਇੱਕ ਭੈਣ ਨੂੰ ਮਿਲਣ ਦੀ ਇਜਾਜ਼ਤ ਮਿਲ ਗਈ ਹੈ। ਹੁਣ ਇਹ ਦੇਖੋ ਵੀ ਉਹ ਉਹਨਾਂ ਦੀ ਭੈਣ ਦੇ ਇਹ ਡਿਮਾਂਡ ਰੱਖੀ ਹੈ ਵੀ ਮੈਂ ਆਪਦੇ ਐਡਵੋਕੇਟ ਤੇ ਤਿੰਨੇ ਭੈਣਾਂ ਅਸੀਂ ਜਾ ਕੇ ਮਿਲਣਾ ਚਾਹੁੰਦੀ ਹਾਂ। ਹੁਣ ਦੇਖੋ ਇਹਦੇ ਵਿੱਚ ਕੀ ਕਰਦੇ ਆ, ਤਿੰਨਾਂ ਨੂੰ ਇਕੱਠਿਆਂ ਨੂੰ ਮਿਲਾਉਂਦੇ ਆ ਜਾਂ ਕੀ ਹੁੰਦਾ। ਬੜੀਆਂ ਅਫਵਾਹਾਂ ਚੱਲੀਆਂ, ਬੜਾ ਕੁਛ ਹੋਇਆ ਕਿ ਇਮਰਾਨ ਖਾਨ ਨੂੰ ਮਾਰ ਦਿੱਤਾ ਗਿਆ, ਕੋਈ ਕਹਿੰਦਾ ਸੀ ਕਿ ਬ੍ਰੇਨ ਡੈੱਡ ਹੋ ਗਿਆ, ਕੋਈ ਕੁਛ ਕੋਈ ਕੁਛ, ਬੜਾ ਯਾਨੀ ਕਿ ਬੇਇੱਜ਼ਤੀ ਹੋਈ ਇੱਕ ਕਿਸਮ ਦੀ ਇਹਨਾਂ ਦੇ ਦੇਸ਼ ਦੀ ਤੇ ਉੱਥੋਂ ਦੀ ਸਰਕਾਰ ਦੀ। ਤੇ ਇਹ ਏਡੇ ਜ਼ਿਆਦੇ ਯਾਨੀ ਕਿ ਅਨਪ੍ਰੋਫੈਸ਼ਨਲ ਬੰਦੇ ਆ ਜਿਹੜੇ ਰਨ ਕਰ ਰਹੇ ਆ ਗੌਰਮੈਂਟ ਪਾਕਿਸਤਾਨ ਦੀ, ਕਿ ਜਿੱਡਾ ਵੱਡਾ ਇਹ ਬਵਾਲ ਖੜ੍ਹਾ ਇਹਨਾਂ ਨੇ ਕੀਤਾ, ਉਹ ਉਹ ਬਵਾਲ ਦੇ ਵਿੱਚੋਂ ਇਮਰਾਨ ਖਾਨ ਦਾ ਕੱਦ ਵੱਡਾ ਹੋਇਆ ਸਗੋਂ, ਤੇ ਉਹਨੂੰ ਜਿੰਨਾ ਪਬਲਿਕ ਸਪੋਰਟ ਮਿਲ ਰਹੀ ਹੈ ਇੰਨੀ ਹੋਰ ਕਿਸੇ ਲੀਡਰ ਨੂੰ ਜਾਂ ਹੋਰ ਕਿਸੇ ਪਾਰਟੀ ਨੂੰ ਨਹੀਂ ਮਿਲ ਰਹੀ ਜਿੰਨੀ ਇਮਰਾਨ ਖਾਨ ਨੂੰ ਮਿਲ ਰਹੀ ਹੈ। ਤੇ ਉੱਥੇ ਇੱਦਾਂ ਦੀ ਸਿਚੁਏਸ਼ਨ ਬਣਦੀ ਜਾ ਰਹੀ ਸੀ ਕਿ ਹੋ ਸਕਦਾ ਤਖਤਾ ਪਲਟ ਕਰਨ ਦੀ ਵੀ ਗੱਲ ਚੱਲ ਰਹੀ ਸੀ ਵੀ ਤੱਕ, ਕਿਉਂਕਿ ਉੱਥੇ ਇੱਦਾਂ ਹੀ ਹੁੰਦਾ ਜਦੋਂ ਕੋਈ ਬਵਾਲ ਬਹੁਤ ਜ਼ਿਆਦਾ ਵੱਧ ਜਾਂਦਾ ਫਿਰ ਉੱਥੇ ਫੌਜ ਆਪਣੇ ਅੰਡਰ ਲੈ ਲੈਂਦੀ ਹੈ ਸਾਰਾ ਕੰਮ ਦਿਖਾਉਣ ਨੂੰ, ਜਾਣੀ ਵੈਸੇ ਤਾਂ ਅੰਡਰ ਉਹਨਾਂ ਦੇ ਹੀ ਹੈ ਸਾਰਾ, ਪਰ ਦਿਖਾਵਾ ਜਿਹਾ ਕਰਕੇ ਇੱਕ ਸਰਕਾਰ ਚੱਲ ਰਹੀ ਹੈ ਤੇ ਉਹਨੂੰ ਕਹਿ ਦਿੰਦੇ ਡੈਮੋਕ੍ਰੈਟਿਕ ਸਰਕਾਰ ਆ, ਚੁਣੀ ਹੋਈ ਲੋਕਾਂ ਦੀ ਸਰਕਾਰ ਹੈ, ਪਰ ਜਦੋਂ ਉਹ ਚਾਹੁੰਦੇ ਆ ਤਖਤਾ ਪਲਟ ਕਰ ਦਿੰਦੇ। ਕਿੰਨੇ ਹੀ ਵਾਰੀ ਇਹਨਾਂ ਦਾ ਇਹ ਸਾਰੀਆਂ ਗੱਲਾਂ ਸਾਹਮਣੇ ਆ ਚੁੱਕੀਆਂ। ਤੇ ਹੁਣ ਉਹਨਾਂ ਨੂੰ ਮਿਲਾਉਣ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਕਹਾਣੀ ਸੀ, ਵੀ ਇਹਨਾਂ ਨੇ ਇਹ ਕੰਮ ਕਿਉਂ ਕੀਤਾ, ਇਹਨਾਂ ਨੇ ਇਹਦੀ ਆੜ ਦੇ ਵਿੱਚ ਕੋਈ ਹੋਰ ਕੰਮ ਕਰ ਹੋ ਸਕਦਾ ਕੋਈ ਇੱਦਾਂ ਦਾ ਉੱਥੋਂ ਦੇ ਸਰਕਾਰ ਨੇ ਕੋਈ ਹੋਰ ਚਾਲ ਚੱਲੀ ਹੋਵੇ ਵੀ ਲੋਕਾਂ ਦਾ ਧਿਆਨ ਇੱਧਰ ਲਾ ਕੇ ਤੇ ਕੋਈ ਨਾ ਕੋਈ ਹੋਰ ਵੱਡਾ ਕੋਈ ਕੰਮ ਕਰਤਾ ਹੋਵੇ। ਤੇ ਕੁਛ ਇਹ ਵੀ ਕਹਿ ਰਹੇ ਆ ਕਿ ਅਫਗਾਨਿਸਤਾਨ ਦੇ ਨਾਲ ਵੀ ਕਲੈਸ਼ ਵੱਧਦਾ ਜਾ ਰਿਹਾ ਹੈ, ਉੱਥੇ ਬਾਰਡਰ ਤੇ ਵੀ ਹਲਚਲ ਹੋ ਰਹੀ।